ਹਾਂਜੀ, ਤੇ ਪਿੰਡ ਤਲਵਣ ਖੜ੍ਹੇ ਆਂ ਜੀ, ਤੇ ਆਹ ਇੰਟਰਲੌਕ ਨਿਰੰਤਰ ਜਾਰੀ ਹੈ ਜੀ, ਗਲੀਆਂ ਲਗਾਤਾਰ ਕੰਮ ਚੱਲ ਰਹੇ ਨੇ। ਤੇ ਇੱਕ ਸਾਡਾ ਵਾਲਮੀਕ ਮੰਦਿਰ ਦੇ ਵਿੱਚ ਵੀ ਇੰਟਰਲੌਕ ਲੱਗ ਚੁੱਕਾ ਹੈ, ਜਿੱਥੇ ਜਿੱਥੇ ਅਸੀਂ ਵਾਅਦੇ ਕੀਤੇ ਸੀ ਪੂਰੇ ਨਿਭਾਈ ਜਾ ਰਹੇ ਹਾਂ। ਇੱਕ ਸਾਡਾ ਆਹ ਵਾਅਦਾ ਰਹਿ ਗਿਆ ਸੀਗਾ ਵੀ ਇਸ ਮੁਹੱਲੇ ਦੇ ਵਿੱਚ ਆਹ ਸੜਕ ਦੇ ਨਾਲ ਨਾਲ ਕਾਫੀ ਦਿੱਕਤ ਸੀਗੀ। ਆਹ ਦੇਖ ਸਕਦੇ ਤੁਸੀਂ ਦੋਨੇ ਪਾਸੇ ਕਿੰਨਾ ਬੁਰਾ ਹਾਲ ਸੀਗਾ ਤੇ ਇੱਥੇ ਵੀ ਬਰਮ ਦੀ ਬਹੁਤ ਦਿੱਕਤ ਪਰੇਸ਼ਾਨੀ ਸੀਗੀ। ਇੱਥੇ ਦੀ ਇੰਟਰਲੌਕ ਦੀ ਸਾਡੀ ਗੱਲਬਾਤ ਚੱਲਦੀ ਸੀ ਤੇ ਫਾਈਨਲੀ ਹੁਣ ਅਸੀਂ ਜਿਹੜੀ ਆ ਉਹ ਇੰਟਰਲੌਕ ਦਾ ਜਿਹੜਾ ਸੀਗਾ ਉਹ ਵਾਅਦਾ ਪੂਰਾ ਕਰ ਚੁੱਕੇ ਹਾਂ। ਤੇ ਬਹੁਤ ਜਲਦੀ ਜਿਹੜਾ ਹੈਗਾ ਇੱਥੇ ਦੀ ਜਿਹੜੀ ਇੱਕ ਮੁਹੱਲੇ ਦੀ ਨਵੀਂ ਰੂਪਰੇਖਾ ਜਿਹੜੀ ਆ ਹੁਣ ਤਿਆਰ ਹੋਵੇਗੀ ਤੇ ਤੁਹਾਡੇ ਸਾਹਮਣੇ ਇਸ ਮੁਹੱਲੇ ਨੂੰ ਇੱਕ ਵਧੀਆ ਤਰੀਕੇ ਨਾਲ ਇਹਨੂੰ ਬਣਾਇਆ ਜਾਊਗਾ। ਇੱਧਰ ਇੱਕ ਹੋਰ ਵੀ ਆ, ਇੱਥੇ ਰੁੱਖ ਬਹੁਤ ਸੋਹਣੇ ਲਾਏ ਹੋਏ ਆ ਇਹਨਾਂ ਨੇ। ਅਸੀਂ ਚਾਹੁੰਦੇ ਵੀ ਇੱਥੇ ਰੁੱਖ ਲਗਾਤਾਰ ਲੱਗੇ ਰਹਿਣ ਤੇ ਇਹਨੂੰ ਹੋਰ ਵੀ ਜਿਹੜਾ ਇਸ ਗਲੀ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਤੇ ਇੱਧਰ ਬਾਈ ਹੁਣੀ ਬਾਕੀ ਸਾਰੇ ਖੜ੍ਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰੀਏ ਜਾ ਕੇ ਤੇ ਕਿਵੇਂ ਹੈਗਾ, ਕਿਸ ਤਰੀਕੇ ਨਾਲ ਆ। ਇੱਧਰ ਹੋਰ ਵੀ ਇੱਧਰ ਇੱਟ ਪਈ ਹੋਈ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਹੋ? ਤੇ ਬਾਈ ਜੀ ਕਿਵੇਂ ਆ? ਇੱਕ ਪਹਿਲਾਂ ਤਾਂ ਥੋੜ੍ਹਾ ਜਿਹਾ ਦੱਸ ਦਿਓ ਵੀ ਮੁਹੱਲਾ ਕਿਹੜੇ 'ਚ ਆਪਾਂ ਖੜ੍ਹੇ ਆ?
ਕਾਂਸ਼ੀਪੁਰਾ ਜੀ।
ਕਾਂਸ਼ੀਪੁਰਾ।
ਕਾਂਸ਼ੀਪੁਰਾ।
ਕਾਂਸ਼ੀਪੁਰਾ ਮੁਹੱਲਾ ਆ ਇਹ, ਤੇ ਇੱਥੇ ਦਿੱਕਤ ਪਰੇਸ਼ਾਨੀ ਦੱਸ ਤੁਹਾਨੂੰ ਪਿੱਛੇ ਮੈਂ ਦੱਸ ਚੁੱਕਾ। ਇੰਟਰਲੌਕ ਦੀ ਦਿੱਕਤ ਸੀ ਜਿੱਥੇ ਇੱਧਰ ਬਾਈ ਹੁਣੀ ਖੜ੍ਹੇ ਨੇ ਤੇ ਉਹ ਬਰਮ ਦਾ ਜਿਹੜਾ ਦੋਨੇ ਵਾਲੇ ਪਾਸੇ ਦਾ, ਤੇ ਸੋ ਕੰਮ ਸਟਾਰਟ ਹੋ ਚੁੱਕਿਆ ਇਸ ਪਾਸੇ ਵੀ। ਤੇ ਰੋਜਰ ਬਾਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਇਹ ਪਿਛਲੇ ਕਈ ਸਮੇਂ ਤੋਂ ਪੈਂਡਿੰਗ ਸੀਗੀ ਜੀ। ਪਹਿਲਾਂ ਕੁਝ ਮਤਿਆਂ ਕਰਕੇ ਪੈਂਡਿੰਗ ਰਹੀ ਹੈ ਜੀ ਸੜਕ। ਸੋ ਅਸੀਂ ਪ੍ਰੋਮਿਸ ਕੀਤਾ ਸੀਗਾ ਭਾਜੀ ਹੁਣਾਂ ਨੂੰ, ਸੋ ਤਾਂ ਹੁਣ ਇਹ ਆਪਾਂ ਦੁਬਾਰਾ ਸ਼ੁਰੂ ਕਰ ਰਹੇ ਹਾਂ ਕੰਮ। ਬਹੁਤ ਵਧੀਆ। ਕਾਲੀ ਬਾਬਾ ਜੀ ਤੇ ਗੁਰਪ੍ਰੀਤ ਸਿੰਘ ਰੰਧਾਵਾ ਜੀ ਤੇ ਇਹਨਾਂ ਦੇ ਉਦਮ ਸਦਕਾ ਤੇ ਮੈਡਮ ਇੰਦਰਜੀਤ ਕੌਰ ਜੀ ਮਾਨ ਤੇ ਇਹਨਾਂ ਨੇ ਇਹ ਦੁਬਾਰਾ ਤੋਂ ਸ਼ੁਰੂ ਕੀਤਾ ਜੀ ਕੰਮ। ਸੋ ਨਗਰ ਦੀਆਂ ਸਮੁੱਚੀਆਂ ਸੰਗਤਾਂ ਦੇ ਵੱਲੋਂ ਇੱਕ ਵਾਰ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਜਿਹੜੇ ਵਿਕਾਸ ਕਾਰਜ ਆ ਤਲਵਣ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਨਿਰੰਤਰ ਚੱਲ ਰਹੇ ਨੇ ਤੇ ਅੱਗੇ ਆਉਣ ਵਾਲੇ ਦਿਨਾਂ 'ਚ ਵੀ ਚੱਲਦੇ ਰਹਿਣੇ ਨੇ। ਇੱਕ ਗੱਲ ਇਹ ਵੀ ਹੈ ਕਿ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਕਿਸੇ ਪਾਰਟੀਬਾਜ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਨਹੀਂ, ਮਤਲਬ ਕਿ ਜਿਹੜੀ ਵੀ ਗਲੀ ਸਾਨੂੰ ਲੱਗ ਰਹੀ ਹੈ ਕਿ ਬਣਾਉਣ ਵਾਲੀ ਆ, ਉਸ ਤੇ ਹੀ ਕੰਮ ਸ਼ੁਰੂ ਕੀਤਾ ਹੋਇਆ ਜੀ ਇਹ।
ਅੱਛਾ, ਇੱਕ ਚੀਜ਼ ਹੋਰ ਦੱਸ ਦਈਏ, ਪਹਿਲੀ ਗੱਲ ਤਾਂ ਬਾਈ ਨੇ ਮੇਰਾ ਨਾਂ ਲਿਆ, ਬਾਈ ਮੇਰਾ ਇਹਦੇ ਵਿੱਚ ਐਡਾ ਕੋਈ ਬੜਾ ਯੋਗਦਾਨ ਨਹੀਂ, ਇੱਕ ਸਭ ਤੋਂ ਵੱਡਾ ਯੋਗਦਾਨ ਹੈਗਾ ਆਪਣੇ ਐਮਐਲਏ ਸਾਹਿਬ ਹੁਣਾਂ ਦਾ, ਕਿਉਂਕਿ ਉਹਨਾਂ ਨੂੰ ਜਦੋਂ ਵੀ ਕੋਈ ਗੱਲਬਾਤ ਕਹਿੰਦੇ ਆ, ਉਹ ਬੜੀ ਜਲਦੀ ਸਾਨੂੰ ਉਹ ਚੀਜ਼ ਨੂੰ ਆਪਾਂ ਨੂੰ ਮੰਨ ਜਾਂਦੇ ਆ, ਹਨਾ। ਕਿਉਂਕਿ ਜਿਵੇਂ ਇਸ ਵਾਰ ਤੀਆਂ ਦੇ ਪ੍ਰੋਗਰਾਮ ਦੇ ਉੱਤੇ ਵੀ ਆਪਾਂ ਨੂੰ ਇੱਕ ਜਿਹੜਾ ਸ਼ਮਸ਼ਾਨ ਘਾਟ ਦਾ ਇੱਕ ਸ਼ੈੱਡ ਸੀ, ਉਹ ਵੀ ਆਪਾਂ ਨੂੰ ਅਪਰੂਵ ਕਰ ਦਿੱਤਾ। ਫਿਰ ਵਾਲਮੀਕ ਮੰਦਿਰ ਵਾਸਤੇ 2.5 ਲੱਖ ਰੁਪਇਆ ਆਪਾਂ ਮੰਗਿਆ, ਉਹ ਵੀ ਉਹਨਾਂ ਨੇ ਆਪਾਂ ਨੂੰ ਅਪਰੂਵ ਕਰ ਦਿੱਤਾ। ਤੇ ਆਹ ਇੰਟਰਲੌਕ ਜ਼ਰੂਰੀ ਸੀ ਜਿਹੜੀ ਆਪਣੀ, ਹਨਾ। ਅੱਜ ਆਪਾਂ ਸਵੇਰੇ ਹੀ ਮੈਡਮ ਨੂੰ ਕਿਹਾ ਵੀ ਮੈਡਮ ਸਾਨੂੰ ਇੰਟਰਲੌਕ ਚਾਹੀਦੀ ਆ, ਤੇ ਲਓ ਜੀ ਆਪਣੇ ਕੋਲ ਘੰਟੇ 'ਚ ਆਪਣੇ ਕੋਲ ਆ ਗਈ, ਹਨਾ।
ਕਰਕੇ ਐਮਐਲਏ ਸਾਹਿਬ ਨੇ ਪੁੱਛਿਆ ਵੀ, ਕਹਿੰਦੇ ਵੀ ਉਸ ਕਾਂਚੀਪੁਰ ਮਹੱਲੇ ਵਿੱਚ ਵੀ ਜਦੋਂ ਮੈਂ ਗੱਡੀ ਲੈ ਕੇ ਨਾ ਬੀਬੀਆਂ ਪੁੱਛਦੀਆਂ ਵੀ ਕਦੋਂ ਸਾਡਾ ਕੰਮ ਹੋਊਗਾ।
ਬਿਲਕੁਲ।
ਮੈਡਮ ਨੇ ਸਪੈਸ਼ਲ ਇਹਦੇ ਮਹੱਲੇ ਦਾ ਕਿਹਾ, ਚਲੋ ਅੱਗੇ ਕੁਛ ਪ੍ਰੋਬਲਮ ਆਈਆਂ ਆ। ਜਦੋਂ ਹੁਣ ਪੰਚਾਇਤਾਂ ਭੰਗ ਗਿਆ, ਪਹਿਲਾਂ ਕੁਛ ਮਤੇ ਨਹੀਂ ਪਏ ਜਾਂ ਕੁਛ ਗੱਲਾਂ ਹੈਗੀਆਂ।
ਅੱਛਾ ਬਾਈ, ਇੱਕ ਚੀਜ਼ ਹੋਰ ਕਰੀਏ, ਮੈਡਮ ਨੇ ਉਧਰ ਵੀ ਗੱਲ ਕੀਤੀ ਸੀ, ਪਾਰਟੀ ਬਾਜੀ ਤੋਂ ਉੱਠ ਕੇ ਪਿੰਡ 'ਚ ਕੰਮ ਹੋਣਾ ਆ। ਤੇ ਬਾਈ ਜੇ ਬਾਈ ਦਾ ਵੇ ਕੋਈ ਚੱਲਦੇ ਕੰਮ ਦੇ ਵਿੱਚ ਕੋਈ ਪਿੰਡ ਦੀ ਗਲੀ ਰਹਿ ਗਈ ਤੇ ਬਾਈ ਸਾਨੂੰ ਜਾਣਕਾਰੀ ਜ਼ਰੂਰ ਦੇ ਦਿਓ।
ਸਾਨੂੰ ਜਾਣਕਾਰੀ ਦੇ ਸਕਦੇ ਆ ਜੀ।
ਹਾਂ, ਕਿਉਂਕਿ ਅਸੀਂ ਨਾ ਕਿਸੇ ਜਾਣਬੁੱਝ ਕੇ ਕੋਈ ਗਲੀ ਨਹੀਂ ਅਸੀਂ ਪੈਂਡਿੰਗ ਰੱਖਣੀ, ਸਾਰਿਆਂ ਕੰਮ ਕਰਨੇ ਨੇ। ਤੇ ਬੜੀ ਜਲਦੀ ਅਸੀਂ ਚਾਹੁੰਦੇ ਹਾਂ ਪੂਰਾ ਪਿੰਡ ਜਿਹੜਾ ਹੈਗਾ ਇੰਟਰਲੌਕ ਮੁਕੰਮਲ ਹੋਵੇ ਤੇ ਜਲਦੀ ਅਸੀਂ ਇਹ ਕਹਿ ਸਕਦੇ ਵੀ ਪਿੰਡ 'ਚ ਇੰਟਰਲੌਕ ਗਲੀਆਂ ਦਾ ਕੰਮ ਨਹੀਂ ਹੈਗਾ ਕੋਈ ਵੀ। ਠੀਕ ਹੈ ਜੀ, ਤੇ ਬਹੁਤ ਜਲਦੀ ਇੱਕ ਛੱਪੜ ਦਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਬਹੁਤ ਵੱਡਾ ਛੱਪੜ ਜਿਹੜਾ ਉਹਨੂੰ ਆਪਾਂ ਟਰੀਟਮੈਂਟ ਪਲਾਂਟ 'ਚ ਬਦਲਾਂਗੇ। ਤੇ ਬਹੁਤ ਜਲਦੀ ਬਸ ਅਸੀਂ ਹੁਣ ਕੰਮਾਂ ਦੀ ਇੱਕ ਪਾਸੇ ਝੜੀ ਲਾ ਰਹੇ ਹਾਂ ਐਮਐਲਏ ਸਾਹਿਬ, ਤੇ ਬਸ ਅਸੀਂ ਬੇਨਤੀ ਇਹੀ ਕਰਦੇ ਵੀ ਸਾਰੇ ਲੋਕ ਜਿਹੜਾ ਪਿੰਡ ਸਾਥ ਦੇਵੇ ਤੇ ਤਾਂ ਜੋ ਅੱਗੇ ਵੱਧ ਚੜ੍ਹ ਕੇ ਆਪਾਂ ਇਸ ਪਿੰਡ ਨੂੰ ਸੋਹਣਾ ਬਣਾ ਸਕੀਏ। ਤੇ ਜਿੱਦਾਂ ਵੀ ਆਹ ਗਲੀਆਂ ਦੇ ਵਿੱਚ ਦਰਖਤ ਲੱਗੇ ਹੋਏ ਆ, ਇਹ ਹਮੇਸ਼ਾ ਬਰਕਰਾਰ ਰਹਿਣ ਤੇ ਨਾਲ ਨਾਲ ਇਹ ਗਲੀਆਂ ਕੱਲ੍ਹ ਨੂੰ ਇਦਾਂ ਲੱਗੇ ਵੀ ਜਿੱਦਾਂ ਇੱਥੇ ਚੰਡੀਗੜ੍ਹ 'ਚ ਤੁਰੇ ਫਿਰਦੇ ਹੋਈਏ। ਤੇ so thank you so much ਜੀ, ਬਹੁਤ ਵਧੀਆ, ਧੰਨਵਾਦ ਤੁਹਾਡਾ ਜੀ ਸਾਰਿਆਂ ਦਾ।